ਭੈਣ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਸੀਗੀ, ਸਾਰਾ ਦਿਨ ਆ ਫੋਟੋਆਂ ਹੱਥ 'ਚ ਹੀ ਰੱਖਦਾ ਗੌਤਮ। ਮਾਂ ਨਾਲ ਵੀ ਬਥੇਰੀ ਅਟੈਚਮੈਂਟ ਸੀਗੀ, ਵੀਨਾ ਰਾਣੀ ਨਾਲ, ਉਹ ਵੀ ਤੁਰ ਗਈ। ਦੋਨੋਂ ਹੀ ਅੰਦਰ ਵੜ ਗਏ, ਬਸ ਕੰਮ ਕਰਨਾ ਬੰਦ ਕਰਤਾ। ਦੁਕਾਨ ਸੀ ਉਹ ਵੀ ਬੰਦ ਹੋ ਗਈ, ਬਾਪੂ ਵੀ ਬਿਮਾਰ ਹੋ ਗਿਆ, ਕਮਜ਼ੋਰ ਹੋ ਗਿਆ, ਚੱਲਣ ਫਿਰਨ ਤੋਂ ਰਹਿ ਗਏ। ਛੋਟਾ ਜਿਹਾ ਨਿੱਕੀ ਜਿਹੀ ਕੋਠੜੀ ਆ, ਥੱਲੇ ਨੂੰ ਉਤਰ ਕੇ ਜ਼ਮੀਨ ਦੇ ਵਿੱਚ 4 ਫੁੱਟ ਥੱਲੇ ਡੂੰਘੀ, ਉਹਦੇ 'ਚ ਤਿੰਨੇ ਜਾਣੇ ਰਹਿੰਦੇ ਸੀਗੇ ਬਸ। ਬਾਪੂ ਵਿਚਾਰਾ ਇੱਥੇ ਆ ਕੇ ਫਿਰ ਪੂਰਾ ਹੋ ਗਿਆ ਸਾਡੇ ਕੋਲੇ। ਇਹ ਹੁਣ ਦੋਨੇ ਭਰਾ, ਪਹਿਲਾਂ ਗੌਤਮ ਬਹੁਤ ਜ਼ਿਆਦਾ ਅਪਸੈਟ ਸੀ, ਸਾਰਾ ਦਿਨ ਚੀਕਾਂ ਮਾਰਦਾ, ਰੋਂਦਾ, ਫੋਟੋ ਹੱਥ 'ਚ ਫੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੌਤਮ ਦੀ ਮੰਮੀ ਆ, ਇਹ ਗੌਤਮ ਦੀ ਭੈਣ ਆ ਤੇ ਇੱਕ ਗੌਤਮ ਦੇ ਪਾਪਾ ਸੀ, ਜਿਹੜੀ ਫੋਟੋ ਤੁਸੀਂ ਦੇਖਦੇ ਹੋ ਹਨਾ। ਮਾਂ ਤੇ ਭੈਣ ਦੋਨੋਂ ਇਸ ਦੁਨੀਆ ਤੋਂ ਚਲੇ ਗਈਆਂ। ਇਹ ਦੋਨੋਂ ਡਿਸਟਰਬ ਹੋ ਗਏ, ਅਪਸੈਟ ਹੋ ਗਏ ਦੋਨੋਂ ਹੀ। ਭੈਣ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਸੀਗੀ, ਸਾਰਾ ਦਿਨ ਆ ਫੋਟੋਆਂ ਹੱਥ 'ਚ ਹੀ ਰੱਖਦਾ ਗੌਤਮ। ਮਾਂ ਨਾਲ ਵੀ ਬਥੇਰੀ ਅਟੈਚਮੈਂਟ ਸੀਗੀ, ਵੀਨਾ ਰਾਣੀ ਨਾਲ, ਉਹ ਵੀ ਤੁਰ ਗਈ। ਦੋਨੋਂ ਹੀ ਅੰਦਰ ਵੜ ਗਏ, ਬਸ ਕੰਮ ਕਰਨਾ ਬੰਦ ਕਰਤਾ। ਦੁਕਾਨ ਸੀ ਉਹ ਵੀ ਬੰਦ ਹੋ ਗਈ, ਬਾਪੂ ਵੀ ਬਿਮਾਰ ਹੋ ਗਿਆ, ਕਮਜ਼ੋਰ ਹੋ ਗਿਆ, ਚੱਲਣ ਫਿਰਨ ਤੋਂ ਰਹਿ ਗਏ। ਛੋਟਾ ਜਿਹਾ ਨਿੱਕੀ ਜਿਹੀ ਕੋਠੜੀ ਆ, ਥੱਲੇ ਨੂੰ ਉਤਰ ਕੇ ਜ਼ਮੀਨ ਦੇ ਵਿੱਚ 4 ਫੁੱਟ ਥੱਲੇ ਡੂੰਘੀ, ਉਹਦੇ 'ਚ ਤਿੰਨੇ ਜਾਣੇ ਰਹਿੰਦੇ ਸੀਗੇ ਬਸ। ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਮਾਮਾ ਮਾਸੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਹੜਾ ਖੜਦਾ, ਕੋਈ ਨਹੀਂ ਆਉਂਦਾ ਭਾਈ ਨਾਲ। ਤਿੰਨੇ ਹੀ ਪਿਓ ਪੁੱਤਾਂ ਨੂੰ ਅਸੀਂ ਲੈ ਕੇ ਆਏ ਉੱਥੋਂ ਜਾ ਕੇ। ਇੰਨੀ ਬੁਰੀ ਹਾਲਤ ਸੀਗੀ ਤਿੰਨਾਂ ਦੀ ਹੋਈ। ਉਹ ਤਸਵੀਰਾਂ ਦੇਖੋ ਤੁਸੀਂ। ਬਾਪੂ ਵਿਚਾਰਾ ਇੱਥੇ ਆ ਕੇ ਫਿਰ ਪੂਰਾ ਹੋ ਗਿਆ ਸਾਡੇ ਕੋਲੇ। ਤੇ ਇਹ ਹੁਣ ਦੋਨੇ ਭਰਾ, ਪਹਿਲਾਂ ਗੌਤਮ ਬਹੁਤ ਜ਼ਿਆਦਾ ਅਪਸੈਟ ਸੀ, ਸਾਰਾ ਦਿਨ ਚੀਕਾਂ ਮਾਰਦਾ, ਰੋਂਦਾ, ਫੋਟੋਆਂ ਹੱਥ 'ਚ ਫੜ ਕੇ। ਹੁਣ ਮੈਂ ਫੋਟੋਆਂ ਹੱਥ 'ਚ ਫੜੀ ਖੜਾ, ਇਹ ਤਾਂ ਦਿੰਦਾ ਹੀ ਨਹੀਂ ਸੀ ਫੋਟੋਆਂ, ਹੱਥ ਹੀ ਨਹੀਂ ਸੀ ਲਾਉਣ ਦਿੰਦਾ ਫੋਟੋਆਂ ਨੂੰ ਕਿਸੇ ਦਾ। ਤੇ ਹੁਣ ਗੌਤਮ ਵੀਰਾ ਬਹੁਤ ਠੀਕ ਆ, ਵਰੁਣ ਵੀ ਠੀਕ ਆ, ਗੌਤਮ ਵੀ ਠੀਕ। ਅੰਮ੍ਰਿਤਸਰ ਸਾਹਿਬ ਮਹਿਤਾ ਚੌਂਕ ਦੇ ਵਿੱਚ ਇਹਨਾਂ ਦੀ ਦੁਕਾਨ ਸੀ ਜੀ, ਤੇ ਉੱਥੋਂ ਲੈ ਕੇ ਆਏ। ਕਸਤੂਰੀ ਲਾਲ ਜੀ ਸੀ ਜਿਹੜੇ ਬਾਪੂ ਜੀ ਇਹਨਾਂ ਦੇ ਪਿਤਾ ਜੀ, ਤੇ ਉਹ ਪੂਰੇ ਹੋ ਗਏ ਸਾਡੇ ਕੋਲ ਇੱਥੇ ਆ ਕੇ। ਤੇ ਇਹ ਦੋਨੋਂ ਭਰਾ ਇਹ ਜੇਰੇ ਇਲਾਜ ਆ, ਟ੍ਰੀਟਮੈਂਟ ਚੱਲੀ ਜਾਂਦਾ ਜੀ ਇਹਨਾਂ ਦਾ। ਤੇ ਬਸ ਅਰਦਾਸ ਕਰਿਓ ਠੀਕ ਹੋਣ, ਠੀਕ ਹੋ ਕੇ ਆਪਣੇ ਜੀਵਨ 'ਚ ਅੱਗੇ ਵਧਣ। ਹਜੇ ਯੰਗ ਏਜ ਆ, ਕੋਈ ਬਾਹਲੀ ਏਜ ਨਹੀਂ ਹੈਗੀ। ਤੇ ਗੌਤਮ ਕਹਿੰਦਾ ਮੈਂ ਵਿਆਹ ਵੀ ਕਰਾਉਣਾ, ਇਹਦਾ ਵਿਆਹ ਵੀ ਹੋਣਾ ਵਾ ਵੀਰੇ ਦਾ ਹਜੇ, ਹੈ ਨਾ ਗੌਤਮ? ਕੋਈ ਨਹੀਂ, ਮਹਾਰਾਜ ਮਿਹਰ ਕਰ। ਤੇ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਬੇਨਤੀ ਆ ਸਾਡੀ ਵੀ ਆ ਕੇ ਮਿਲ ਕੇ ਜਾਇਆ ਕਰੋ ਭਾਈ।